ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਣੂਕੇ ਗਿੱਲ, ਇਹ ਪਿੰਡ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲੇ ਦੇ ਨੇੜ ਰਹਿ ਜਾਂਦਾ। ਬਾਘੇ ਪੁਰਾਣੇ ਤੋਂ ਸੜਕ ਨਿਹਾਲ ਸਿੰਘ ਵਾਲੇ ਨੂੰ ਜਾਂਦੀ ਹੈ ਤੇ ਉਸ ਸੜਕ ਦੇ ਉੱਤੇ ਮਾਣੂਕੇ ਗਿੱਲ ਨਾਂ ਦਾ ਪਿੰਡ ਹੈ। ਜ਼ਿਲ੍ਹਾ ਇਹਨਾਂ ਨੂੰ ਮੋਗਾ ਪੈਂਦਾ। ਤੇ ਜਿਹੜੇ ਘਰ ਚੋਂ ਵੀਡੀਓ ਬਣਾ ਰਿਹਾ ਬਾਈ ਦੋਸਤੋ, ਘਰ ਦੇ ਵਿੱਚ ਥੋੜੇ ਜਿਹੇ ਪਸ਼ੂ ਰੱਖੇ ਵੀਰ ਦੇ ਕੋਲ, ਇੱਕ ਜਿਵੇਂ ਝੋਟੀ ਘਰੇ ਸੰਭਾਲ ਰਿਹਾ, ਇੱਕ ਇਹ ਗਾਂ ਜਿਹੜੀ ਅੱਜ ਵਿਕਾਊ ਕੀਤੀ ਤੇ ਇਹ ਤੋਂ ਬਿਨਾਂ ਇੱਕ ਗਾਂ ਹੋਰ ਜਿਹੜੀ ਉਹ ਘਰੇ ਰੱਖੀ ਵੀ ਹੈ। ਸੋ ਮੇਨ ਜਿਹੜੀ ਵੀਡੀਓ ਆ ਇਹਦੇ 'ਚ ਇਹ ਵੈੜ ਬਾਈ ਨੇ ਵਿਕਾਊ ਕੀਤੀ ਹੈ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖ ਲਿਓ। ਨਗ ਇੱਕ ਹੀ ਹੈ ਤੇ ਜਿਹਨੂੰ ਇਹ ਵੈੜ ਪਸੰਦ ਆ ਜੂ ਉਹ ਵੀਰ ਆ ਕੇ ਤਸੱਲੀ ਕਰਕੇ ਖਰੀਦ ਸਕਦਾ। ਆਓ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹਨੂੰ ਤੋਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਿਓ ਬਾਈ ਆਪਣਾ।
ਮਨਜਿੰਦਰ ਸਿੰਘ ਬਾਈ।
ਮਨਜਿੰਦਰ ਬਾਈ, ਇਹ ਗਾਂ ਜਿਹੜੀ ਵੇਚਣ ਲੱਗੇ ਹੋ ਕਿੰਨਵਾਂ ਸੂਆ?
ਪਹਿਲਾ ਸੂਆ ਹੀ ਹੈ ਬਾਈ।
ਪਹਿਲਾ ਸੂਆ, ਥੋੜੀ ਪੱਕ ਕੇ ਬਣੀ ਲੱਗਦੀ ਹੈ।
ਹਾਂ ਬਾਈ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਬਾਈ ਸੂਆ?
ਹਜੇ ਬਾਈ ਇਹਦੇ ਪੱਚੀ ਛੱਬੀ ਤਰੀਕ ਨੂੰ ਦਿਨ ਪੂਰੇ।
ਪੱਚੀ ਛੱਬੀ ਨੂੰ, ਯਾਨੀ ਪੰਜ ਛੇ ਦਿਨ ਪਏ ਆ।
ਹਾਂ, ਪੰਜ ਛੇ ਦਿਨ ਲੈ ਜੂ ਬਾਈ।
ਕੀ ਡਿਮਾਂਡ ਰਹੂਗੀ ਬਾਈ, ਰੇਟ ਕੀ ਕਰਦੇ ਹੋ?
ਇਹ ਪਝੱਤਰ ਹਜ਼ਾਰ ਰੁਪਈਆ ਬਾਈ।
ਤੋਰ ਗਏ ਇਹਨੂੰ। ਦੋਸਤੋ ਪਝੱਤਰ ਹਜ਼ਾਰ ਰੇਟ ਹੈ, ਪੰਜ ਤੋਂ ਛੇ ਦਿਨ ਹਜੇ ਲੈ ਜੂ ਕਿਉਂਕਿ ਪੱਚੀ ਜਾਂ ਛੱਬੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਏ ਆਈ ਜਿਹੜੀ ਇਸ ਵੈੜ ਦੀ ਜਿਹੜੇ ਵੀਰ ਨੇ ਕੀਤੀ ਹੈ ਉਹ ਬਾਈ ਨੇ ਆਉਣਾ ਸੀ, ਥੋੜਾ ਲੇਟ ਹੈ। ਸੀਮਨ ਦੀ ਡਿਟੇਲ ਇਹਦੀ ਮਿਲ ਜੂਗੀ ਵੀ ਜਿਹੜਾ ਸੀਮਨ ਇਹਦੇ ਲੱਗਾ ਹੋਇਆ। ਅਗਾੜੀ ਅੱਗਿਓਂ ਵੀ ਹਵਾਨਾ ਚੰਗਾ, ਪਛਾਣ ਨੂੰ ਵੀ ਚੰਗਾ। ਥੋੜਾ ਪੱਕ ਕੇ ਸੂ ਰਹੀ ਹੈ ਵੈੜ, ਕਈ ਵਾਰ ਥੋੜਾ ਗੱਭਣ ਹੋਣ ਚ ਪਸ਼ੂ ਲੇਟ ਹੋ ਜਾਂਦੇ ਆ। ਢਾਂਚਾ ਗਾਂ ਦਾ ਸੋਹਣਾ ਦੱਸੋ। ਬਾਕੀ ਥਣ ਹੱਥੀਂ ਚਵਾਈ ਵਾਲਾ ਬਹੁਤ ਵਧੀਆ ਥਣ ਦਾ ਸਾਈਜ਼ ਹੈ ਤੇ ਹਵਾਨਾ ਫਿਕਸ ਰੱਖੂਗੀ। ਮਨਜਿੰਦਰ ਭਾਈ ਅੱਗੇ ਜਿਹੜਾ ਹੋਰ ਕਢਾਵਾਂਗੇ, ਤੁਸੀਂ ਮੋੜ ਲਿਓ।
ਕੱਦ ਬਹੁਤ ਵੱਡਾ ਬਾਈ, ਮੇਰੇ ਬਰਾਬਰ ਮੋਟੇ ਦਾ।
ਸੋ ਦੋਸਤੋ ਸੋਹਣੀ ਵੈੜ ਆ ਢਾਂਚੇ ਦੀ ਵੀ, ਬਾਕੀ ਜਿਹੜਾ ਸਟਰਕਚਰ ਆ ਉਹ ਤੁਹਾਡੇ ਸਾਹਮਣੇ ਆ। ਥਣ ਹੱਥੀਂ ਚਵਾਈ ਵਾਲਾ ਤੇ ਹਵਾਨਾ ਫਿਕਸ ਰੱਖੂਗੀ। ਬਾਕੀ ਆ ਕੇ ਦੇਖਿਓ ਪਸ਼ੂ ਨੂੰ, ਪਸੰਦ ਤੁਸੀਂ ਕਰਨਾ, ਜਿਹੜੇ ਵੀਰ ਨੇ ਖਰੀਦਣਾ ਉਹਦਾ ਹੱਕ ਆ ਵੀ ਤਸੱਲੀ ਕਰੇ। ਉਹ ਨਗ ਤੁਹਾਨੂੰ ਅੱਜ ਦੀ ਵੀਡੀਓ ਚੈੱਕ ਹੀ ਦਿਖਾਉਣਾ ਸੀਗਾ ਕਿਉਂਕਿ ਇੱਕ ਵੈੜ ਬਾਈ ਦੱਸਦਾ ਵੀ ਘਰੇ ਸਾਂਭੀ ਵੱਛੀ ਤੇ ਇਹ ਘਰੇ ਜਿਹੜੀ ਉਹ ਤਿਆਰ ਕੀਤੀ ਹੈ। ਹਵਾਨਾ ਅੱਗੇ ਨੂੰ ਵੀ ਚੰਗਾ ਹੈ ਤੇ ਪਿਛਾਂਹ ਨੂੰ ਵੀ ਚੰਗਾ ਹੈ। ਹਜੇ ਦਿਨ ਪਏ ਆ, ਵੈੜ ਹਜੇ ਪੂਰਾ ਭਰੂਗੀ। ਥਣ ਬਾਰੇ ਮੈਂ ਸ਼ੁਰੂਆਤ 'ਚ ਹੀ ਦੱਸਤਾ ਸੀ ਵੀ ਹੱਥੀਂ ਚਵਾਈ ਵਾਲਾ ਤੇ ਬਿਲਕੁਲ ਇੱਕੋ ਜਿਹੇ ਚਾਰੇ ਥਣ ਹੈ। ਉਹ ਢਾਂਚਾ ਤੁਸੀਂ ਦੇਖ ਸਕਦੇ ਹੋ। ਅੱਜ ਦੀ ਵੀਡੀਓ ਦਾ ਇੱਕ ਹੀ ਨਗ ਬਾਈ ਕੋਲ ਵਿਕਰੀ ਵਾਲਾ ਸੀਗਾ। ਹਵਾਨਾ ਇਧਰੋਂ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਲਓ, ਹਜੇ ਸਪੇਸ ਪੂਰੀ ਪਈ ਹੈ। ਥੋੜਾ ਮੱਖੀਆਂ ਕਿਉਂਕਿ ਖੇਤਾਂ 'ਚ ਘਰ ਹੈ ਤੇ ਜਿਹੜੀ ਉਹ ਮੱਖ ਹੈ ਜ਼ਿਆਦਾ ਸਾਰੇ ਪਸ਼ੂਆਂ ਤੇ, ਜਿਵੇਂ ਤੁਸੀਂ ਝੋਟੀ ਤੇ ਦੇਖੋਗੇ ਇਹਦੇ ਤੇ ਵੀ ਬਹੁਤ ਮੱਖੀਆਂ ਬੈਠੀਆਂ। ਸ਼ਾਮ ਦਾ ਟਾਈਮ।
ਰਿਕਾਰਡ ਬਾਈ ਬਹੁਤ ਚੰਗਾ, ਇਕੱਤੀ ਬੱਤੀ ਕਿਲੋ ਦਾ ਦੁੱਧ।
ਅੱਛਾ ਠੀਕ ਹੈ। ਸੋ ਇਹਦੀ ਮਾਂ ਦਾ ਦੁੱਧ ਬਾਈ ਕਹਿੰਦਾ ਵੀ ਇਕੱਤੀ ਬੱਤੀ ਕਿਲੋ ਵਾਂਗੂ ਸੀ। ਇਹ ਤਾਂ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਆ ਦੱਸੋ। ਬਾਕੀ ਢਾਂਚੇ ਦੀ ਸੋਹਣੀ ਹੈ, ਲੰਬਾਈ ਤੁਸੀਂ ਇਹਦੀ ਦੇਖ ਸਕਦੇ ਹੋ, ਹਾਈਟ ਦਾ ਅੰਦਾਜ਼ਾ ਤੁਸੀਂ ਖੁਰਨੀ ਤੋਂ ਲਾ ਸਕਦੇ ਹੋ। ਥਣ ਹੱਥੀਂ ਚੁਆਈ ਵਾਲੇ ਮੈਂ ਪਹਿਲਾਂ ਹੀ ਦੱਸਿਆ ਸੀਗਾ ਤੇ ਇਹ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ।
ਸੋ ਦੋਸਤੋ, ਦੋਨਾਂ ਸਾਈਡ ਤੋਂ ਮੈਂ ਪਹਿਲਾਂ ਹੀ ਦੱਸਿਆ ਵੀ ਥਣ ਇੱਕੋ ਜਿਹਾ, ਹਵਾਨਾ ਇਧਰੋਂ ਵੀ ਤੁਸੀਂ ਦੇਖ ਲਓ, ਥਣ ਵੀ ਇੱਕੋ ਜਿਹੇ, ਹਵਾਨਾ ਵੀ ਇੱਕੋ ਜਿਹਾ, ਬਾਕੀ ਢਾਂਚਾ ਸੋਹਣਾ। ਸੋ ਪਹਿਲਣ ਵੈੜ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਸੀ। ਚੰਗੀ ਸਾਂਭ ਲਓਗੇ, ਇੱਕ ਸੂਆ ਦੁੱਧ ਚੋਲਿਓ, ਇਹ ਸ਼ੋਰ ਆ ਵੀ ਜਿੰਨੇ ਦੀ ਵੀ ਇਸ ਵਾਰ ਤੁਹਾਡਾ ਸੌਦਾ ਹੋਊਗਾ, ਪਝੱਤਰ ਡਿਮਾਂਡ ਆ, ਵਿੱਚੋਂ ਥੋੜਾ ਬਹੁਤ ਮਾਨਤਾਨ ਹੋਊਗਾ, ਉਦੋਂ ਵੱਧ ਕੇ ਵਿਕੂਗੀ ਅਗਲੇ ਸੂਏ 'ਚ, ਕਿਉਂਕਿ ਰੁੱਤ ਥੋੜਾ ਜਿਹਾ ਗਰਮੀ ਦੀ ਸੂ ਰਹੀ ਹੈ, ਠੰਡ 'ਚ ਸੂਵੇ ਤਾਂ ਰਕਮ ਕੁਛ ਹੋਰ ਹੋਊਗੀ। ਧੰਨਵਾਦ ਵੀਡੀਓ ਦੇਖਣ ਲਈ।